ਚਾਹ ਪਵਾ ਜੀ। ਆਪਣੀ ਉਹ ਕਰਾ ਲਾ ਮਾੜਾ ਸਾਈਡ ਤੇ, ਮਾੜਾ ਸਾਈਡ ਤੇ।
Lucky Crocodile ਦਾ ਬਹੁਤ ਬਹੁਤ ਧੰਨਵਾਦ। ਇਹ ਵੀਰ ਦੇ 50 ਰੁਪਏ ਇਨਾਮ ਹੋਰ ਰੱਖੇ ਜਾਣਗੇ ਜੇ ਟਰੈਕਟਰ ਗੇੜਾ ਲਾਉਂਦਾ ਜਿੱਤਦਾ ਇਹ ਟਰੈਕਟਰ ਬੱਗੇ ਚੌ ਵਾਲੀ ਵੱਲੋਂ।
Lucky, Lucky ਓਏ।
ਬੜੀ ਦੂਰੋਂ ਆਇਆ ਵੀਰੋ ਬੰਦਾ ਇਹ ਬਹੁਤ। ਇਹਨੇ 855 ਨਾਲ ਵੀ ਮੁਕਾਬਲੇ ਜਿੱਤੇ ਆ, ਜੌਂਡੀਅਰ ਨਾਲ ਵੀ ਜਿੱਤੇ ਆ ਤੇ ਹੌਲੈਂਡ ਈਗਲ ਨਾਲ ਵੀ ਇਹਨੇ ਮੁਕਾਬਲੇ 'ਚ ਗੇੜੇ ਲਾਏ ਆ।
ਕਲੱਚ ਤੇ, ਕਲੱਚ ਤੇ।
ਲੈ ਲੈ ਲੈ, ਦੇਖੋ ਦੇਖੋ ਦੇਖੋ, ਜੌਂਡੀਅਰ 5210, ਜੌਂਡੀਅਰ 5210 ਜਾਂਦਾ Lucky ਦਾ, ਜਾਂਦਾ ਟਰੈਕਟਰ Lucky ਦਾ ਵੀਰੋ। ਗਿਆ ਗਿਆ ਗਿਆ, ਮੋੜ ਮੁੜ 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 ਗਿਆ, ਦੁਬਾਰੇ ਮੋੜ ਫੇਰ ਆ ਗਿਆ, ਮੋੜ ਫੇਰ ਆ ਗਿਆ। ਦੇਖੋ ਦੇਖੋ, John Deere, John Deere, John Deere, John Deere, John Deere.
ਓਏ ਓਏ।
Lucky ਵਾਲਾ, Lucky ਵਾਲਾ, Lucky ਵਾਲਾ।
ਓਏ।
ਖੰਭਾ ਟੱਪ ਗਿਆ, ਖੰਭਾ ਟੱਪ ਗਿਆ, ਮੋੜ ਫੇਰ ਆ ਗਿਆ ਮੂਹਰੇ।
ਉਰੇ ਲੈ, ਜੱਗੇ ਨੂੰ ਫੜਾ। ਜੱਗੇ, ਇਹਦਾ ਕਮੈਂਟਰੀ ਕਰ, ਬੰਦੇ ਕਮੈਂਟਰੀ ਕਰਦਾ ਆਉਂਦੇ ਆ।
ਹੈਲੋ, ਰੋਕ ਦਈਏ ਜੀ ਟਾਈਮ, ਟਾਈਮ ਰੋਕ ਦਈਏ ਜੀ, ਰੋਕ ਦੋ ਜੀ ਟਾਈਮ, ਰੋਕ ਦੋ ਜੀ ਟਾਈਮ। ਜੇਸੀਬੀ ਵਾਲਾ, ਜੈਂਕਣ ਵਾਲਾ ਵੀਰ ਲੈ ਕੇ ਜਾਵੇ, ਆਪਾਂ ਬਾਹਰ ਕੱਢ ਦਿਓ ਜੀ ਫਿਰ ਟਰੈਕਟਰ ਨੂੰ। ਅਗਲਾ ਟਰੈਕਟਰ ਆਵੇ ਜੀ ਜਲਦੀ ਦੇ ਨਾਲ, ਅਗਲਾ ਟਰੈਕਟਰ ਉਹ ਮੈਦਾਨ ਦੇ ਵਿੱਚ ਆਵੇਗਾ।
ਤੀਜੇ ਚੌਥੇ 'ਚ ਜਾਂਦਾ ਨਾ, 50 ਸਕਿੰਟ ਹੋ ਗਏ ਦੇਖੀ। ਅਗਲਾ ਦਾ ਘੱਟ ਚਲਾ, ਇੱਥੇ ਵਾਲਾ ਟਾਈਮ ਲਾ ਉਹ ਚਮਕੌਰ।
ਜੱਗੀ ਤੇ ਸੋਨੂ ਦਾ ਧੰਨਵਾਦ ਆ ਸਾਡੇ ਵੀਰ ਨੇ, ਜੱਗੀ ਤੇ ਸੋਨੂ, ਇਹਨਾਂ ਦਾ ਵੀ ਧੰਨਵਾਦ ਆ। ਤੋਤਾ ਟਰਾਲਾ ਜਿਹੜਾ ਸਪਾਂਸਰ ਕੀਤਾ, ਤੋਤੇ ਦਾ ਟਰਾਲਾ, ਧੰਨਵਾਦ ਆ। ਲੈ ਵੀ ਤੋਤਿਆ ਵੀਰ, ਤੇਰਾ ਵੀ ਧੰਨਵਾਦ ਆ। ਅਗਲਾ ਟਰੈਕਟਰ ਲੈ ਕੇ ਆਓ ਜੀ ਗਰਾਊਂਡ ਦੇ ਵਿੱਚ।
ਹਾਂ, ਧੋ ਕੇ ਪੀ ਗਿਆ।
ਚਾਹ ਦੀ ਘੁੱਟ ਦੇ ਦੀ। ਆਪਾਂ ਤਾਂ ਊਂ ਗਏ ਸ਼ਾਇਦ ਤਾਂ ਨਹੀਂ ਵੀ ਨਾਲ ਹੀ ਧੋਂਦੇ ਤੁਰੇ ਫਿਰੇ। ਆਪਾਂ ਤਾਂ ਮਿਲ ਕੇ ਆਏ ਜੀ, ਆਪਾਂ ਤਾਂ ਮਿਲ ਕੇ ਆਏ ਜੀ। ਬੋਲੇ ਪਏ ਆ ਤਾਂ।
ਲਿਆਓ ਜੀ ਟਰੈਕਟਰ ਭਰਾ ਜੀ, ਜਲਦੀ ਟਰੈਕਟਰ ਲੈ ਆਈਏ।
ਉਹ ਬੋਲਿਆ ਹੋਇਆ ਉਹਨਾਂ ਨੂੰ।
ਜਿਹੜੇ ਟੈਕਨੀਕਲ ਵਾਲੇ ਦੋ ਹੈਗੇ ਆ।
ਦਿਖਾਈ ਬੋਲੀ, ਦਿਖਾ ਮੈਨੂੰ ਕੀ ਨਾ। ਗੱਗੀ।